ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ 'ਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਚੱਲਦੇ।
ਆਪਣੇ ਕੋਲ ਸਾਰੀਆਂ ਮੈਡੀਸਿਨ ਅਵੇਲੇਬਲ ਨੇ, ਫਲੂ ਵਗੈਰਾ ਦੀਆਂ, ਬੁਖਾਰ ਦੀਆਂ, ਐਂਟੀਬਾਇਓਟਿਕ ਵਗੈਰਾ ਦੇ ਕੇ ਤੇ ਉਹਨਾਂ ਦੀ ਆਪਾਂ ਇਲਾਜ ਕਰ। ਤਕਰੀਬਨ ਜਨਰਲ ਸਾਰੇ ਟੈਸਟ ਹੈਗੇ ਨੇ ਜਿਸ ਚੀਜ਼ ਦੀ ਲੋੜ ਪੈਂਦੀ ਹੈ। ਡੇਂਗੂ ਵਗੈਰਾ ਦਾ ਵੀ ਹੈਗਾ ਆਪਣੇ ਕੋਲ, CBC, LFT, RFT, serology ਹੈਗੀ। ਜਿੱਦਾਂ ਪ੍ਰੈਗਨੈਂਟ ਲੇਡੀਜ਼ ਲਈ ਆਪਾਂ ਨੂੰ ਟੈਸਟਾਂ ਦੀ ਲੋੜ ਪੈਂਦੀ ਹੈ, ਉਹਦੇ ਲਈ HIV, HCV ਵਗੈਰਾ ਸਾਰੇ ਹਰ ਤਰ੍ਹਾਂ ਦੇ ਟੈਸਟ ਉਪਲਬਧ। ਤੇ ਉਹ ਪੰਜ ਟੀਕੇ ਲੱਗਦੇ ਨੇ ਕਿਸੇ ਦੇ ਕੁੱਤਾ ਕੱਟਿਆ ਹੋਵੇ। ਤਕਰੀਬਨ ਬਾਹਰ ਮੈਨੂੰ ਲੱਗਦਾ 350-400 ਦਾ ਟੀਕਾ ਇੱਕ ਪੈਂਦਾ ਹੈ ਤੇ ਉਹਦਾ ਬਹੁਤ ਲੋਕਾਂ ਨੂੰ ਲਾਭ ਮਿਲ ਰਿਹਾ ਹੈ, ਕਿਉਂਕਿ ਜਿਹੜਾ ਆਉਂਦਾ ਹੈ ਹੁਣ ਸਾਡੇ ਕੋਲ ਅਵੇਲੇਬਲ ਨੇ ਇੱਥੇ ਤੇ ਅਸੀਂ ਉਹਨੂੰ ਲਗਾਈਦੇ ਆ ਤੇ ਉਹ ਬੜਾ ਵਧੀਆ ਘਰ ਬੈਠਾ ਆਪਣਾ ਕਹਿ ਲਓ ਆਪਣਾ ਇਲਾਜ ਕਰਵਾਉਂਦਾ। ਉਸ ਚੀਜ਼ ਦਾ ਕਾਫੀ ਬੈਨੀਫਿਟ ਹੋਇਆ ਲੋਕਾਂ ਨੂੰ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਬਰ ਜੁੜੀ ਹੋਈ ਹੈ ਅਮਰੀਕਾ ਦੇ ਨਾਲ। ਅਮਰੀਕਾ ਦੇ ਵਿੱਚ Donald Trump ਦੀਆਂ ਵੱਡੀਆਂ ਕਾਰਵਾਈਆਂ ਦੇ ਨਾਲ ਜਿਹੜੀਆਂ ਹੁਣ ਭਾਰਤੀ ਲੋਕਾਂ ਦੇ ਉੱਪਰ ਹੋਣਗੀਆਂ। ਭਾਰਤੀਆਂ ਦੇ ਇੱਕ ਐਸੇ ਵੀਜ਼ਾ ਪ੍ਰਣਾਲੀ ਦੇ ਉੱਪਰ ਰੋਕ ਲਾਉਣ ਦੇ ਲਈ ਅਮਰੀਕਨ ਸਰਕਾਰ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਵਾਈਆਂ ਜਿਹੜੀਆਂ ਸੀ ਸ਼ੁਰੂ ਤਾਂ ਹੁੰਦੀਆਂ ਸੀ, ਪਰ ਇਸ ਦੇ ਵਿੱਚ ਕੋਈ ਅੜਚਣ, ਕੋਈ ਦਿੱਕਤ, ਕੋਈ ਪਰੇਸ਼ਾਨੀ, ਕੋਈ ਅਟਕਲ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਸੀ। ਪਰ ਹੁਣ ਜੇਡੀ ਵੈਂਸ, ਜਿਹੜੇ ਕਿ ਉਪ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹਨਾਂ ਦੇ ਵੱਲੋਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ H-1B visa ਜਿਹੜਾ ਹੈ ਉਸ ਨੂੰ ਪੂਰਨ ਤੌਰ ਦੇ ਉੱਪਰ ਅਮਰੀਕਾ ਦੇ ਵਿੱਚ ਖਤਮ ਕਰ ਦਿੱਤਾ ਜਾਏਗਾ। ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਦਿੱਤਾ ਗਿਆ। ਉਹ ਕਹਿੰਦੇ ਕਿ ਸਾਨੂੰ ਸਸਤੇ ਨੌਕਰ ਅਮਰੀਕਾ ਦੇ ਵਿੱਚ ਨਹੀਂ ਚਾਹੀਦੇ। ਇਹ ਵੱਡਾ ਬਿਆਨ ਜਿਹੜਾ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਵੱਲੋਂ ਦਿੱਤਾ ਗਿਆ ਹੈ। ਜਦੋਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਦੇ ਵਜੋਂ Donald Trump ਹੋਰਾਂ ਦੇ ਵੱਲੋਂ ਸੇਵਾਵਾਂ ਦੇ ਉੱਪਰ ਕਾਬਜ਼ ਹੋਇਆ ਗਿਆ, ਉਸ ਵਕਤ ਤੋਂ ਹੀ ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਕਾਰਵਾਈਆਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਲੋਕ ਨੇ ਉਹਨਾਂ ਦੇ ਉੱਪਰ ਚੱਲ ਰਹੀਆਂ ਨੇ। ਇਹਨਾਂ ਕਾਰਵਾਈਆਂ ਦੇ ਵਿੱਚ ਭਾਰਤ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਨੂੰ ਆਉਂਦਾ ਯੂਐਸ ਦਾ ਜਹਾਜ਼ ਜਿਹੜਾ ਹੈ, ਯੂਐਸ ਆਰਮੀ ਦਾ ਜਹਾਜ਼ ਜਿਹੜਾ, ਉਹ ਸਾਰਿਆਂ ਦੇ ਵੱਲੋਂ ਵੇਖਿਆ ਗਿਆ। ਬੇੜੀਆਂ ਦੇ ਵਿੱਚ ਜਕੜੇ ਤੇ ਅਕੜੇ ਹੋਏ ਉਹਨਾਂ ਪੰਜਾਬੀਆਂ ਨੂੰ, ਉਹਨਾਂ ਭਾਰਤੀਆਂ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਤੇ ਭਾਰਤ ਦੇ ਵਿੱਚ ਭੇਜਿਆ ਗਿਆ ਹੈ, ਉਹ ਸਾਰੀਆਂ ਚੀਜ਼ਾਂ ਤੋਂ ਸਾਰੇ ਵਾਕਫੀਅਤ ਰੱਖਦੇ ਨੇ। ਤੇ ਜੇਕਰ ਹੁਣ H-1B visa ਜਿਹੜਾ ਉਸ ਨੂੰ ਰੱਦ ਕਰ ਦਿੱਤਾ ਗਿਆ ਜਾਂ ਫਿਰ ਉਸ ਵੀਜ਼ੇ ਦੇ ਉੱਪਰ ਪੂਰਨ ਪਾਬੰਦੀ ਲਗਾ ਦਿੱਤੀ ਗਈ, ਤਾਂ ਬਹੁਤ ਸਾਰੇ ਭਾਰਤੀਆਂ ਦੇ ਚਿਹਰੇ ਦੇ ਉੱਪਰ ਪਏ ਹੋਏ ਸ਼ਿਕਨ ਜਿਹੜੇ ਨੇ, ਉਹਨਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਹੁੰਦਾ ਵਾਧਾ ਜਿਹੜਾ ਹੋਰ ਵਧੇਗਾ, ਕਿਉਂਕਿ ਉੱਥੇ ਕੰਮ ਕਰਨ ਦੇ ਲਈ ਲਿਆ ਗਿਆ ਇਹ ਵੀਜ਼ਾ ਜਿਹੜਾ, ਇਸ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ। ਜਿਹੜੇ ਲੋਕ ਇਸ ਵੀਜ਼ੇ ਦੇ ਉੱਪਰ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦੇ ਉੱਪਰ ਵੀ ਖਾਸ ਤਰੀਕੇ ਦੇ ਨਾਲ ਕਾਨੂੰਨੀ ਪ੍ਰਾਵਧਾਨ ਦੇ ਅਨੁਸਾਰ ਕਾਰਵਾਈਆਂ ਹੋਣਗੀਆਂ। ਨਾਲ ਦੀ ਨਾਲ ਜੇਕਰ ਆਈਸ ਰੇਡਾਂ ਦੀ ਗੱਲ ਕਰ ਲਈਏ, ਕੈਲੀਫੋਰਨੀਆ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਵੱਖ-ਵੱਖ ਸਟੇਟਾਂ ਜਿਹੜੀਆਂ ਨੇ ਅਮਰੀਕਾ ਦੀਆਂ, ਉਹਨਾਂ ਦੇ ਬਾਰੇ ਗੱਲ ਕਰ ਲਈਏ, ਲਗਾਤਾਰ ਆਈਸ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਕੀਤੀ ਜਾ ਰਹੀ ਛਾਪੇਮਾਰੀ ਜਿਹੜੀ ਹੈ ਜਾਂ ਫਿਰ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਅਮਰੀਕਾ ਦੀ, ਉਹਨਾਂ ਦੇ ਵੱਲੋਂ ਰੋਕਣ ਦੇ ਤਰੀਕੇ ਸਲੀਕੇ ਇਹਨਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੇ ਉੱਪਰ ਇਹ ਜਿਹੜੀ ਪ੍ਰਣਾਲੀ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਵੱਡਾ ਵਾਧਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹੁਣ ਤੱਕ ਮਿਲੀਆਂ ਜਾਣਕਾਰੀਆਂ ਜਿਹੜੀਆਂ ਨੇ, ਤਕਰੀਬਨ 1700 ਤੋਂ 2000 ਦੇ ਕਰੀਬ ਲੋਕ ਜਿਹੜੇ ਨੇ ਰੋਜ਼ਾਨਾ ਦੇ ਰੂਪ ਦੇ ਵਿੱਚ ਅਮਰੀਕਾ ਦੀ ਆਈਸ ਦੇ ਵੱਲੋਂ ਕਾਬੂ ਕੀਤੇ ਜਾਂਦੇ ਨੇ। ਇਹਨਾਂ ਦੇ ਉੱਪਰ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਕਾਨੂੰਨੀ ਪ੍ਰਾਵਧਾਨ ਜਿਹੜਾ ਉਹ ਚੱਲਦਾ ਹੈ ਤੇ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚ ਡਿਪੋਰਟ ਕਰਕੇ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਚਰਚਾ ਇਹ ਵੀ ਹੋ ਰਹੀ ਸੀ ਕਿ ਅਮਰੀਕਾ ਦੇ ਵਿੱਚ ਹੋਰ ਜਹਾਜ਼ ਜਿਹੜੇ ਨੇ ਉਹ ਵੀ ਭਾਰਤ ਵਾਲੇ ਪਾਸੇ ਨੂੰ ਆਉਣਗੇ, ਵੱਖ-ਵੱਖ ਹੋਰਨਾਂ ਮੁਲਕਾਂ ਨੂੰ ਜਾਣਗੇ, ਪਰ ਲਗਾਤਾਰ ਭਾਰਤ ਵਾਲੇ ਪਾਸੇ ਨੂੰ ਭਾਵੇਂ ਜਹਾਜ਼ਾਂ ਦਾ ਆਉਣਾ ਨਹੀਂ ਹੋਇਆ, ਪਰ ਅਮਰੀਕਾ ਦੇ ਵਿੱਚ ਵਸਦੇ ਭਾਰਤੀਆਂ ਦੇ ਉੱਪਰ ਇਸ ਵਕਤ ਸ਼ਿਕੰਜਾ ਕੱਸਦੀ ਅਮਰੀਕਨ ਸਰਕਾਰ ਜ਼ਰੂਰ ਨਜ਼ਰ ਆ ਰਹੀ ਹੈ। ਸੋ ਜੇਡੀ ਵੈਂਸ ਹੋਰਾਂ ਦਾ ਇਹ ਕਹਿਣਾ ਕਿ ਸਸਤੇ ਲੋਕ ਜਿਹੜੇ ਨੇ, ਸਸਤੇ ਨੌਕਰ ਜਿਹੜੇ ਨੇ, ਉਹ ਸਾਨੂੰ ਅਮਰੀਕਾ ਦੇ ਵਿੱਚ ਨਹੀਂ ਚਾਹੀਦੇ। ਉਹ ਕਹਿੰਦੇ ਕਿ ਅਮਰੀਕਨ ਜਿਹੜੇ ਲੋਕਲ ਲੋਕ ਨੇ, ਉਹਨਾਂ ਦੇ ਕੰਮਕਾਜ ਦੇ ਵਿੱਚ, ਉਹਨਾਂ ਦੀਆਂ ਸਹੂਲਤਾਂ ਦੇ ਵਿੱਚ, ਉਹਨਾਂ ਦੀ ਤਨਖਾਹ ਦੇ ਵਿੱਚ ਕਮੀਆਂ ਖਾਮੀਆਂ ਆਉਂਦੀਆਂ ਨੇ ਤੇ ਇਹ ਕਮੀਆਂ ਖਾਮੀਆਂ ਲਗਾਤਾਰ ਅਮਰੀਕਾ ਦੇ ਲੋਕਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨ ਦੇ ਰੂਪ ਦੇ ਵਿੱਚ ਵੀ ਸਾਹਮਣੇ ਆਉਂਦੀਆਂ ਨੇ। ਇਸ ਕਰਕੇ ਉਹਨਾਂ ਦੇ ਵੱਲੋਂ H-1B visa ਜਿਹੜਾ ਇਸ ਨੂੰ ਰੱਦ ਕਰ ਦਿੱਤਾ ਜਾਣਾ ਹੈ। ਇਸ ਦਾ ਬਿੱਲ ਜਿਹੜਾ ਕਹਿ ਲਈਏ ਕਿ ਸੈਸ਼ਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਦੇ ਵਿੱਚ ਅਮਰੀਕਨ ਸਰਕਾਰ ਲੱਗੀ ਪਈ ਹੈ। ਪਹਿਲਾਂ ਦੀਆਂ ਆਉਂਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਨਾਲ ਦੀ ਨਾਲ ਜੇਡੀ ਵੈਂਸ ਹੋਰਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਪਹਿਲ ਦੇ ਆਧਾਰ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਹੁਣ ਕੀਤੀਆਂ ਜਾਣਗੀਆਂ। ਸੋ H-1B visa ਲੈ ਕੇ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਭਾਰਤੀ ਜਿਹੜੇ ਨੇ, ਉਹਨਾਂ ਦੇ ਚਿਹਰਿਆਂ ਦੇ ਉੱਪਰ ਪਏ ਹੋਏ ਸ਼ਿਕਨਾਂ ਦੇ ਵਿੱਚ ਵਾਧਾ ਹੋਇਆ ਹੈ ਤੇ ਜਿਹੜੇ ਲੋਕਾਂ ਦੇ ਵੱਲੋਂ ਹੁਣ ਭਾਰਤ ਦੇ ਵਿੱਚੋਂ ਤਿਆਰੀ ਕੀਤੀ ਜਾ ਰਹੀ ਸੀ ਕਿ ਅਮਰੀਕਾ ਦੇ ਵਿੱਚ ਜਾਣਗੇ, ਉੱਥੇ ਕੰਮਕਾਜ ਕਰਨਗੇ, ਆਪਣੇ ਧੁੰਦਲੇ ਭਵਿੱਖ ਨੂੰ ਉੱਥੇ ਜਾ ਕੇ ਸਵਾਰਨਗੇ, ਸਹੀ ਕਰਨਗੇ, ਉਹਨਾਂ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਚਿੰਤਾ ਦਾ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ। ਇਸ ਵਕਤ ਅਮਰੀਕਾ ਦੇ ਵਿੱਚ ਸੂਰਤ-ਹਾਲ ਇਹ ਹੈ ਕਿ ਵੱਖ-ਵੱਖ ਮੁਲਕਾਂ ਦੇ ਵਿੱਚੋਂ ਆਏ ਹੋਏ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਉਹ ਲੋਕ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਤੇ ਇਸ ਵਕਤ ਇਹ ਸਥਿਤੀਆਂ ਵੀ ਬਣਦੀਆਂ ਜਾ ਰਹੀਆਂ ਨੇ ਕਿ Donald Trump ਦੀ ਸਖਤੀ ਲਗਾਤਾਰ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਵੀ ਬਣ ਰਹੀ ਹੈ। ਇਸ ਤਮਾਮ ਜਾਣਕਾਰੀ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਸਾਂਝੇ ਜ਼ਰੂਰ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਬਰ ਜੁੜੀ ਹੋਈ ਹੈ ਅਮਰੀਕਾ ਦੇ ਨਾਲ। ਅਮਰੀਕਾ ਦੇ ਵਿੱਚ Donald Trump ਦੀਆਂ ਵੱਡੀਆਂ ਕਾਰਵਾਈਆਂ ਦੇ ਨਾਲ ਜਿਹੜੀਆਂ ਹੁਣ ਭਾਰਤੀ ਲੋਕਾਂ ਦੇ ਉੱਪਰ ਹੋਣਗੀਆਂ। ਭਾਰਤੀਆਂ ਦੇ ਇੱਕ ਐਸੇ ਵੀਜ਼ਾ ਪ੍ਰਣਾਲੀ ਦੇ ਉੱਪਰ ਰੋਕ ਲਾਉਣ ਦੇ ਲਈ ਅਮਰੀਕਨ ਸਰਕਾਰ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਵਾਈਆਂ ਜਿਹੜੀਆਂ ਸੀ ਸ਼ੁਰੂ ਤਾਂ ਹੁੰਦੀਆਂ ਸੀ, ਪਰ ਇਸ ਦੇ ਵਿੱਚ ਕੋਈ ਅੜਚਣ, ਕੋਈ ਦਿੱਕਤ, ਕੋਈ ਪਰੇਸ਼ਾਨੀ, ਕੋਈ ਅਟਕਲ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਸੀ। ਪਰ ਹੁਣ ਜੇਡੀ ਵੈਂਸ, ਜਿਹੜੇ ਕਿ ਉਪ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹਨਾਂ ਦੇ ਵੱਲੋਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ H-1B visa ਜਿਹੜਾ ਉਸ ਨੂੰ ਪੂਰਨ ਤੌਰ ਦੇ ਉੱਪਰ ਅਮਰੀਕਾ ਦੇ ਵਿੱਚ ਖਤਮ ਕਰ ਦਿੱਤਾ ਜਾਏਗਾ। ਉਹਨਾਂ ਦੇ ਵੱਲੋਂ ਬਿਆਨ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਦਿੱਤਾ ਗਿਆ। ਉਹ ਕਹਿੰਦੇ ਕਿ ਸਾਨੂੰ ਸਸਤੇ ਨੌਕਰ ਅਮਰੀਕਾ ਦੇ ਵਿੱਚ ਨਹੀਂ ਚਾਹੀਦੇ। ਇਹ ਵੱਡਾ ਬਿਆਨ ਜਿਹੜਾ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਵੱਲੋਂ ਦਿੱਤਾ ਗਿਆ ਹੈ। ਜਦੋਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਦੇ ਵਜੋਂ Donald Trump ਹੋਰਾਂ ਦੇ ਵੱਲੋਂ ਸੇਵਾਵਾਂ ਦੇ ਉੱਪਰ ਕਾਬਜ਼ ਹੋਇਆ ਗਿਆ, ਉਸ ਵਕਤ ਤੋਂ ਹੀ ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਕਾਰਵਾਈਆਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਲੋਕ ਨੇ ਉਹਨਾਂ ਦੇ ਉੱਪਰ ਚੱਲ ਰਹੀਆਂ ਨੇ। ਇਹਨਾਂ ਕਾਰਵਾਈਆਂ ਦੇ ਵਿੱਚ ਭਾਰਤ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਨੂੰ ਆਉਂਦਾ ਯੂਐਸ ਦਾ ਜਹਾਜ਼ ਜਿਹੜਾ ਹੈ, ਯੂਐਸ ਆਰਮੀ ਦਾ ਜਹਾਜ਼ ਜਿਹੜਾ, ਉਹ ਸਾਰਿਆਂ ਦੇ ਵੱਲੋਂ ਵੇਖਿਆ ਗਿਆ। ਬੇੜੀਆਂ ਦੇ ਵਿੱਚ ਜਕੜੇ ਤੇ ਅਕੜੇ ਹੋਏ ਉਹਨਾਂ ਪੰਜਾਬੀਆਂ ਨੂੰ, ਉਹਨਾਂ ਭਾਰਤੀਆਂ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਤੇ ਭਾਰਤ ਦੇ ਵਿੱਚ ਭੇਜਿਆ ਗਿਆ ਹੈ, ਉਹ ਸਾਰੀਆਂ ਚੀਜ਼ਾਂ ਤੋਂ ਸਾਰੇ ਵਾਕਫੀਅਤ ਰੱਖਦੇ ਨੇ। ਤੇ ਜੇਕਰ ਹੁਣ H-1B visa ਜਿਹੜਾ ਉਸ ਨੂੰ ਰੱਦ ਕਰ ਦਿੱਤਾ ਗਿਆ ਜਾਂ ਫਿਰ ਉਸ ਵੀਜ਼ੇ ਦੇ ਉੱਪਰ ਪੂਰਨ ਪਾਬੰਦੀ ਲਗਾ ਦਿੱਤੀ ਗਈ, ਤਾਂ ਬਹੁਤ ਸਾਰੇ ਭਾਰਤੀਆਂ ਦੇ ਚਿਹਰੇ ਦੇ ਉੱਪਰ ਪਏ ਹੋਏ ਸ਼ਿਕਨ ਜਿਹੜੇ ਨੇ ਉਹਨਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਹੁੰਦਾ ਵਾਧਾ ਜਿਹੜਾ ਉਹ ਹੋਰ ਵਧੇਗਾ, ਕਿਉਂਕਿ ਉੱਥੇ ਕੰਮ ਕਰਨ ਦੇ ਲਈ ਲਿਆ ਗਿਆ ਇਹ ਵੀਜ਼ਾ ਜਿਹੜਾ ਇਸ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ। ਜਿਹੜੇ ਲੋਕ ਇਸ ਵੀਜ਼ੇ ਦੇ ਉੱਪਰ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦੇ ਉੱਪਰ ਵੀ ਖਾਸ ਤਰੀਕੇ ਦੇ ਨਾਲ ਕਾਨੂੰਨੀ ਪ੍ਰਾਵਧਾਨ ਦੇ ਅਨੁਸਾਰ ਕਾਰਵਾਈਆਂ ਹੋਣਗੀਆਂ। ਨਾਲ ਦੀ ਨਾਲ ਜੇਕਰ ਆਈਸ ਰੇਡਾਂ ਦੀ ਗੱਲ ਕਰ ਲਈਏ, ਕੈਲੀਫੋਰਨੀਆ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਵੱਖ-ਵੱਖ ਸਟੇਟਾਂ ਜਿਹੜੀਆਂ ਨੇ ਅਮਰੀਕਾ ਦੀਆਂ ਉਹਨਾਂ ਦੇ ਬਾਰੇ ਗੱਲ ਕਰ ਲਈਏ, ਲਗਾਤਾਰ ਆਈਸ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਕੀਤੀ ਜਾ ਰਹੀ ਛਾਪੇਮਾਰੀ ਜਿਹੜੀ ਹੈ ਜਾਂ ਫਿਰ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਅਮਰੀਕਾ ਦੀ, ਉਹਨਾਂ ਦੇ ਵੱਲੋਂ ਰੋਕਣ ਦੇ ਤਰੀਕੇ ਸਲੀਕੇ ਇਹਨਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੇ ਉੱਪਰ ਇਹ ਜਿਹੜੀ ਪ੍ਰਣਾਲੀ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਵੱਡਾ ਵਾਧਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹੁਣ ਤੱਕ ਮਿਲੀਆਂ ਜਾਣਕਾਰੀਆਂ ਜਿਹੜੀਆਂ ਨੇ, ਤਕਰੀਬਨ 1700 ਤੋਂ 2000 ਦੇ ਕਰੀਬ ਲੋਕ ਜਿਹੜੇ ਨੇ ਰੋਜ਼ਾਨਾ ਦੇ ਰੂਪ ਦੇ ਵਿੱਚ ਅਮਰੀਕਾ ਦੀ ਆਈਸ ਦੇ ਵੱਲੋਂ ਕਾਬੂ ਕੀਤੇ ਜਾਂਦੇ ਨੇ। ਇਹਨਾਂ ਦੇ ਉੱਪਰ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਕਾਨੂੰਨੀ ਪ੍ਰਾਵਧਾਨ ਜਿਹੜਾ ਉਹ ਚੱਲਦਾ ਹੈ ਤੇ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚ ਡਿਪੋਰਟ ਕਰਕੇ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਚਰਚਾ ਇਹ ਵੀ ਹੋ ਰਹੀ ਸੀ ਕਿ ਅਮਰੀਕਾ ਦੇ ਵਿੱਚ ਹੋਰ ਜਹਾਜ਼ ਜਿਹੜੇ ਨੇ ਉਹ ਵੀ ਭਾਰਤ ਵਾਲੇ ਪਾਸੇ ਨੂੰ ਆਉਣਗੇ, ਵੱਖ-ਵੱਖ ਹੋਰਨਾਂ ਮੁਲਕਾਂ ਨੂੰ ਜਾਣਗੇ, ਪਰ ਲਗਾਤਾਰ ਭਾਰਤ ਵਾਲੇ ਪਾਸੇ ਨੂੰ ਭਾਵੇਂ ਜਹਾਜ਼ਾਂ ਦਾ ਆਉਣਾ ਨਹੀਂ ਹੋਇਆ, ਪਰ ਅਮਰੀਕਾ ਦੇ ਵਿੱਚ ਵਸਦੇ ਭਾਰਤੀਆਂ ਦੇ ਉੱਪਰ ਇਸ ਵਕਤ ਸ਼ਿਕੰਜਾ ਕੱਸਦੀ ਅਮਰੀਕਨ ਸਰਕਾਰ ਜ਼ਰੂਰ ਨਜ਼ਰ ਆ ਰਹੀ ਹੈ। ਸੋ ਜੇਡੀ ਵੈਂਸ ਹੋਰਾਂ ਦਾ ਇਹ ਕਹਿਣਾ ਕਿ ਸਸਤੇ ਲੋਕ ਜਿਹੜੇ ਨੇ, ਸਸਤੇ ਨੌਕਰ ਜਿਹੜੇ ਨੇ, ਉਹ ਸਾਨੂੰ ਅਮਰੀਕਾ ਦੇ ਵਿੱਚ ਨਹੀਂ ਚਾਹੀਦੇ। ਉਹ ਕਹਿੰਦੇ ਕਿ ਅਮਰੀਕਨ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਕੰਮਕਾਜ ਦੇ ਵਿੱਚ, ਉਹਨਾਂ ਦੀਆਂ ਸਹੂਲਤਾਂ ਦੇ ਵਿੱਚ, ਉਹਨਾਂ ਦੀ ਤਨਖਾਹ ਦੇ ਵਿੱਚ ਕਮੀਆਂ ਖਾਮੀਆਂ ਆਉਂਦੀਆਂ ਨੇ ਤੇ ਇਹ ਕਮੀਆਂ ਖਾਮੀਆਂ ਲਗਾਤਾਰ ਅਮਰੀਕਾ ਦੇ ਲੋਕਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨ ਦੇ ਰੂਪ ਦੇ ਵਿੱਚ ਵੀ ਸਾਹਮਣੇ ਆਉਂਦੀਆਂ ਨੇ। ਇਸ ਕਰਕੇ ਉਹਨਾਂ ਦੇ ਵੱਲੋਂ H-1B visa ਜਿਹੜਾ ਇਸ ਨੂੰ ਰੱਦ ਕਰ ਦਿੱਤਾ ਜਾਣਾ ਹੈ। ਇਸ ਦਾ ਬਿੱਲ ਜਿਹੜਾ ਕਹਿ ਲਈਏ ਕਿ ਸੈਸ਼ਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਦੇ ਵਿੱਚ ਅਮਰੀਕਨ ਸਰਕਾਰ ਲੱਗੀ ਪਈ ਹੈ। ਪਹਿਲਾਂ ਦੀਆਂ ਆਉਂਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਨਾਲ ਦੀ ਨਾਲ ਜੇਡੀ ਵੈਂਸ ਹੋਰਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਪਹਿਲ ਦੇ ਆਧਾਰ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਹੁਣ ਕੀਤੀਆਂ ਜਾਣਗੀਆਂ। ਸੋ H-1B visa ਲੈ ਕੇ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਭਾਰਤੀ ਜਿਹੜੇ ਨੇ, ਉਹਨਾਂ ਦੇ ਚਿਹਰਿਆਂ ਦੇ ਉੱਪਰ ਪਏ ਹੋਏ ਸ਼ਿਕਨਾਂ ਦੇ ਵਿੱਚ ਵਾਧਾ ਹੋਇਆ ਹੈ ਤੇ ਜਿਹੜੇ ਲੋਕਾਂ ਦੇ ਵੱਲੋਂ ਹੁਣ ਭਾਰਤ ਦੇ ਵਿੱਚੋਂ ਤਿਆਰੀ ਕੀਤੀ ਜਾ ਰਹੀ ਸੀ ਕਿ ਅਮਰੀਕਾ ਦੇ ਵਿੱਚ ਜਾਣਗੇ, ਉੱਥੇ ਕੰਮਕਾਜ ਕਰਨਗੇ, ਆਪਣੇ ਧੁੰਦਲੇ ਭਵਿੱਖ ਨੂੰ ਉੱਥੇ ਜਾ ਕੇ ਸਵਾਰਨਗੇ, ਸਹੀ ਕਰਨਗੇ, ਉਹਨਾਂ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਚਿੰਤਾ ਦਾ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ। ਇਸ ਵਕਤ ਅਮਰੀਕਾ ਦੇ ਵਿੱਚ ਸੂਰਤ ਹਾਲ ਇਹ ਹੈ ਕਿ ਵੱਖ-ਵੱਖ ਮੁਲਕਾਂ ਦੇ ਵਿੱਚੋਂ ਆਏ ਹੋਏ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਉਹ ਲੋਕ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਤੇ ਇਸ ਵਕਤ ਇਹ ਸਥਿਤੀਆਂ ਵੀ ਬਣਦੀਆਂ ਜਾ ਰਹੀਆਂ ਨੇ ਕਿ Donald Trump ਦੀ ਸਖਤੀ ਲਗਾਤਾਰ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਵੀ ਬਣ ਰਹੀ ਹੈ। ਇਸ ਤਮਾਮ ਜਾਣਕਾਰੀ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਸਾਂਝੇ ਜ਼ਰੂਰ ਕਰਦੇ ਜਾਣਾ।